ਗੂਗਲ ਤੇ ਪੜ੍ਹਿਆ ਕਰੋ ਇਹਨਾਂ ਬਾਰੇ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਖਿਲਾਫ ਸਭ ਤੋਂ ਤਕੜੀ ਲੜਾਈ ਲੜੀ ਹੈ, ਸਿੰਗਾਪੁਰ ਦੀ ਜੇਲ੍ਹ ਵਿੱਚ ਜਾ ਕੇ ਜਿਨ੍ਹਾਂ ਨੂੰ ਸ਼ਹਾਦਤ ਦਿੱਤੀ ਹੈ। ਬਾਬਾ ਰਾਮ ਸਿੰਘ, ਜਿਹੜੀ ਉਸ ਤੋਂ ਬਾਅਦ ਨਾਮਧਾਰੀ ਸੰਪਰਦਾ ਸ਼ੁਰੂ ਹੋਈ ਉਹਨਾਂ ਦੀ, ਬਾਬਾ ਖੜਗ ਸਿੰਘ, ਇਹ ਸਿਰ ਕੱਢ, ਵੀਰ ਸਿੰਘ ਨੌਰੰਗਾਬਾਦੀ, ਇਹ ਐਸੇ ਗਾਂਧੀ ਤੇ ਜੰਮਿਆ ਵੀ ਨਹੀਂ ਸੀ ਇਹਨਾਂ ਦੇ ਸਾਹਮਣੇ। ਉਹ ਤੇ ਕੱਲ੍ਹ ਦਾ ਸੀ ਉੱਠਣ ਵਾਲਾ ਜਿਹਨੇ ਸਵਦੇਸ਼ੀ ਮੂਵਮੈਂਟ ਚਲਾਉਣੀ ਹੈ। ਮਹਾਤਮਾ ਗਾਂਧੀ ਨੂੰ ਤੇ ਪਤਾ ਹੀ ਨਹੀਂ ਸੀ ਜੋ ਸਿੰਘਾਂ ਨੇ ਐਡੀਆਂ ਲਹਿਰਾਂ ਖੜੀ ਕਰਤੀਆਂ। ਇਹ ਤੇ ਉਹਨੇ ਮੱਖੀ ਤੇ ਮੱਖੀ ਮਾਰੀ। ਭਾਵੇਂ ਉਹ ਕਸੀਦੇ ਪੜ੍ਹਦਾ ਰਿਹਾ ਸਿੱਖਾਂ ਦੇ ਕਿ ਜੀ ਨਨਕਾਣਾ ਸਾਹਿਬ ਦਾ ਸਾਖਾ ਕਹਿ ਲਓ ਤੇ ਭਾਵੇਂ ਉਹ ਚਾਬੀਆਂ ਦਾ ਮੋਰਚਾ, ਇਹ ਆਜ਼ਾਦੀ ਦੀ ਲੜਾਈ ਦੀ ਸਭ ਤੋਂ ਪਹਿਲੀ ਜਿੱਤ ਹੈ ਸਿੱਖਾਂ ਦੇ ਰਾਹੀਂ। ਸਿੱਖਾਂ ਨੂੰ ਵੱਡਾ ਭਰਾ ਕਹਿੰਦਾ, ਉਸ ਵੇਲੇ ਤੇ ਨਹੁੰ ਮਾਸ ਦਾ ਰਿਸ਼ਤਾ ਕਹਿੰਦਾ ਜੀ, ਸਿੱਖਾਂ ਤੇ ਹਿੰਦੂਆਂ ਦਾ ਨਹੁੰ ਮਾਸ ਦਾ ਰਿਸ਼ਤਾ ਹੈ। 1931 ਦੇ ਵਿੱਚ ਮੀਟਿੰਗ ਵੀ ਕੀਤੀ ਗਈ ਤੇ ਮੁਹੰਮਦ ਅਲੀ ਜਿੰਨਾ ਨੇ ਸਿੱਖਾਂ ਨੂੰ ਕਿਹਾ ਸੀ, ਭਾਈ ਜਿਹੜੀ ਗੁਲਾਮ ਸੋਚ ਹੁੰਦੀ ਹੈ ਨਾ, ਉਹ ਝੁਕ ਕੇ ਰਹਿੰਦੀ ਹੈ, ਯਾਦ ਰੱਖਿਓ, ਅੱਜ ਝੁਕੀ ਹੈ ਤੇ ਕੱਲ੍ਹ ਨੂੰ ਤਾਕਤ ਆਏਗੀ ਤੇ ਫਿਰ ਇਹਨਾਂ ਨੇ ਆਪਣਾ ਜ਼ਹਿਰ ਦਿਖਾਉਣਾ ਹੈ। ਅਸੀਂ ਤੇ ਚੱਲੇ ਹਾਂ ਭਾਈ ਆਪਣਾ ਲੈ ਕੇ। ਅਸੀਂ ਕਹਿੰਦੇ ਹਾਂ ਕਿ ਜੀ ਇਹ ਹਿੰਦੂਵਾਦੀ ਸੋਚ ਸਿੱਖਾਂ ਦੇ ਵਿੱਚ ਕਦੀ ਨਹੀਂ ਸੀ। ਇਹ ਸੋਚ ਸਿੱਖ ਸਦਾ ਹੀ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਪਰ ਇਹਦਾ ਬੀਜ ਮਹਾਤਮਾ ਗਾਂਧੀ ਨੇ ਧਰਮ ਦਾ ਬੀਜ, ਭਾਵੇਂ ਉਹ ਸੈਕੂਲਰਿਜ਼ਮ ਦੀ ਗੱਲ ਕਰਦਾ ਸੀ, ਪਰ ਉਹਨੇ ਸਨਾਤਨੀ ਧਰਮ ਦਾ ਬੀਜ ਉਸ ਦਿਨ ਬੋ ਦਿੱਤਾ ਸੀ ਜਦ ਉਹਨੇ ਕਿਹਾ ਸੀ ਕਿ ਮੁਸਲਮਾਨਾਂ ਨੂੰ ਵੱਖ ਕਰ ਦਿਓ। ਇਹ ਬੀਜ ਸੀ ਉਹਦੇ ਅੰਦਰ ਬਗਾਵਤ ਦਾ, ਧਰਮ ਦਾ। ਉਹ ਨਹੀਂ ਸੀ ਸਭ ਨੂੰ ਇਕੱਠਾ ਰੱਖਣਾ ਚਾਹੁੰਦਾ। ਔਰ ਵੰਡਿਆ ਕੀ? ਭਾਰਤ ਨਹੀਂ ਵੰਡਿਆ ਗਿਆ, ਵੰਡਿਆ punjab ਨੂੰ। punjab ਦੋਫਾੜ ਕੀਤਾ ਗਿਆ। ਸਾਡੇ ਤਿੰਨ ਦਰਿਆ ਉੱਥੇ ਭੇਜ ਦਿੱਤੇ ਗਏ। ਸਾਡੇ ਗੁਰੂ ਸਾਹਿਬ ਜੀ ਦੇ ਜਨਮ ਸਥਾਨ, ਪ੍ਰਕਾਸ਼ ਸਥਾਨ ਸਾਡੇ ਤੋਂ ਖੋਹ ਲਏ ਗਏ। ਸਾਰੀ ਸਾਡੀ ਜ਼ਰਖੇਜ਼ ਜ਼ਮੀਨਾਂ। ਇਹ ਆਜ਼ਾਦੀ ਦਾ ਜਸ਼ਨ ਮਨਾ ਰਹੇ ਆ ਤੇ ਉੱਥੇ 1 ਲੱਖ ਤੋਂ ਵੱਧ ਸਿੱਖ ਆਪਣੇ ਘਰ, ਆਪਣੇ ਜਾਇਦਾਦਾਂ ਤੇ ਆਪਣੇ ਬਜ਼ੁਰਗਾਂ, ਆਪਣੇ ਛੋਟੇ ਬੱਚਿਆਂ ਦੀ ਮੌਤਾਂ ਤੇ ਵੈਣ ਵਹਿ ਰਹੇ ਨੇ। ਸਾਡੇ ਸਿੱਖਾਂ ਕੋਲ ਖਾਣ ਨੂੰ ਰੋਟੀਆਂ ਨਹੀਂ। 1947 ਆਰਕਾਈਵਸ ਪੜ੍ਹਿਓ ਕਦੀ, ਜਿਹੜਾ ਕੰਮ ਹੋਇਆ। ਸਾਡੇ ਬਜ਼ੁਰਗ ਰਾਵਲਪਿੰਡੀ ਦੇ ਨੇ। ਰਾਵਲਪਿੰਡੀ ਥੋਆ ਖਾਲਸਾ ਪਿੰਡ ਦਾ ਖੂਹ ਅੱਜ ਵੀ ਪਾਪੀ ਖੂਹ ਮੰਨਿਆ ਜਾਂਦਾ ਹੈ, ਜਿਸ ਖੂਹ ਦੇ ਵਿੱਚ ਸਿੰਘਾਂ ਸਿੰਘਣੀਆਂ ਨੇ ਛਾਲਾਂ ਮਾਰ ਕੇ ਆਪਣੇ ਆਪ ਨੂੰ, ਆਪਣੀਆਂ ਇੱਜ਼ਤਾਂ ਨੂੰ ਬਚਾਇਆ ਸੀ। ਸਾਡੇ ਪਿੰਡ ਦੇ ਵਿੱਚ ਬਜ਼ੁਰਗਾਂ ਨੇ ਛਾਲਾਂ ਮਾਰ ਮਾਰ ਕੇ ਉਸ ਲਹੂ ਭਰਤਾ ਸੀ ਖੂਹ ਨੂੰ। ਕਿਉਂ? ਇੱਜ਼ਤਾਂ ਪਿਆਰੀਆਂ ਨੇ ਸਾਨੂੰ। ਮੌਤ ਸਾਨੂੰ ਨਹੀਂ ਡਰਾ ਸਕਦੀ, ਪਰ ਇੱਜ਼ਤ ਤੇ ਹੱਥ ਨਹੀਂ ਪੈਣ ਦੇਵਾਂਗੇ। ਹੁਣ 1940 ਇੱਥੇ ਮਹਾਤਮਾ ਗਾਂਧੀ, ਨਹਿਰੂ ਇਹ ਆਜ਼ਾਦੀ ਦਾ ਜਸ਼ਨ ਮਨਾ ਰਹੇ ਨੇ ਸਾਡੇ ਸਿੱਖਾਂ ਕੋਲ ਜਿਹੜੇ ਉਧਰੋਂ ਤੁਰ ਕੇ ਆਏ ਸਨ, ਆਟਾ ਗੁੰਨਣ ਨੂੰ ਪਾਣੀ ਨਹੀਂ ਸੀ। ਬੱਚਿਆਂ ਦੇ, ਨਿੱਕੇ ਬੱਚਿਆਂ ਦੇ ਪਿਸ਼ਾਬ ਤੋਂ ਆਟਾ ਗੁੰਦ ਕੇ ਇੱਕ ਇੱਕ ਬੁਰਕੀ ਮੂੰਹ 'ਚ ਪਾਈ ਹੈ ਸਾਡੇ ਪੁਰਖਿਆਂ ਨੇ, ਜਿਹੜੇ ਕਹਿੰਦੇ ਸੀ ਜੀ ਇਹ ਭਰਾ ਭਰਾ ਨੇ, ਜਿਹੜੇ ਕਹਿੰਦੇ ਸੀ ਜੀ ਨਹੁੰ ਮਾਸ ਦਾ ਰਿਸ਼ਤਾ ਹੈ। ਇਹ ਹਾਲ ਕੀਤਾ ਸੀ ਸਾਡੇ ਬਜ਼ੁਰਗਾਂ ਦਾ। ਇਹ ਇਤਿਹਾਸ ਹੈ 1947 ਆਰਕਾਈਵਜ਼ ਦਾ। ਥੋੜ੍ਹਾ ਜਿਹਾ ਖੁਸ਼ਵੰਤ ਸਿੰਘ ਵੀ ਪੜ੍ਹ ਲਿਓ, ਟ੍ਰੇਨ ਟੂ ਪਾਕਿਸਤਾਨ ਵਾਲਾ, ਇਸ ਪਾਸਿਓਂ ਵੀ ਪਤਾ ਲੱਗ ਜਾਏਗਾ। ਕਹਿਰ ਦੋਨੋਂ ਪਾਸਿਓਂ ਹੋਇਆ। ਬੜੇ ਬੜੇ ਸਾਰੇ ਇਹ ਸਾਡੇ ਕੋਲ ਇਤਿਹਾਸਕ ਪੱਖ ਪਏ ਨੇ। ਤੇ ਫਿਰ 1931 ਵਿੱਚ ਸੀਸਗੰਜ ਸਾਹਿਬ ਆਇਆ ਮੱਥਾ ਟੇਕਣ ਗਾਂਧੀ। ਮਹਾਤਮਾ ਗਾਂਧੀ ਕਹਿੰਦਾ ਕਿ ਤੁਹਾਨੂੰ ਤੁਹਾਡੇ ਸਿੱਖ, ਤੁਹਾਨੂੰ ਤੁਹਾਡਾ ਰਾਜ, ਤੁਸੀਂ ਸਭ ਤੋਂ ਜ਼ਿਆਦਾ ਸ਼ਹਾਦਤਾਂ ਦਿੱਤੀਆਂ ਨੇ। ਜੇ 3000 ਮਰੇ ਨੇ ਤੇ 3000 ਵਿੱਚੋਂ 2700 ਸ਼ਹਾਦਤਾਂ ਸਿੱਖਾਂ ਦੀਆਂ ਨੇ। ਜੇ ਜਲਿਆਂ ਵਾਲੇ ਕਾਂਡ ਵਿੱਚ 1200 ਮਰੇ ਨੇ, 1200 ਵਿੱਚ 799 ਸਿੱਖਾਂ ਦੀਆਂ ਸ਼ਹਾਦਤਾਂ ਨੇ। ਬਰਮਾ ਦੀ ਜੇਲ੍ਹ, ਕਾਲੇ ਪਾਣੀ ਦੀ ਸਜ਼ਾ, ਸਾਰੀਆਂ ਕੰਧਾਂ ਦੇ ਉੱਤੇ। ਇੱਕ ਦੋ ਨਾਮ ਤੁਹਾਨੂੰ ਕਿਤੇ ਹੋਰ ਮਿਲਣਗੇ, ਬਾਕੀ ਸਾਰੀ ਸਿੱਖਾਂ ਦੀ, ਜਾਂ ਮੁਸਲਮਾਨਾਂ ਨੇ ਵੀ ਸ਼ਹਾਦਤਾਂ ਦਿੱਤੀਆਂ। ਤਿੰਨੋਂ ਆਗੂ ਨੇ। ਇਹ ਨਹੀਂ ਕਿ ਹਿੰਦੂ, ਸਾਰੇ ਹਿੰਦੂ ਗਲਤ ਨਹੀਂ, ਹਿੰਦੂਆਂ ਨੇ ਵੀ ਇਸ ਧਰਤੀ ਲਈ ਸ਼ਹਾਦਤਾਂ ਦਿੱਤੀਆਂ, ਸਿੱਖਾਂ ਨੇ ਵੀ, ਮੁਸਲਮਾਨਾਂ ਨੇ ਵੀ। ਪਰ ਇਹ ਰਾਜਨੀਤੀ ਨੀਤੀ ਮਾੜੀ ਹੋ ਗਈ ਤੇ ਸਿੱਖਾਂ ਨੇ ਨਹੀਂ ਲਈ ਆਪਣੀ ਹੋਮਲੈਂਡ। ਬਣਦੀ ਸੀ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਸ਼ਹਾਦਤਾਂ ਦਿੱਤੀਆਂ, ਅਬਦਾਲੀ ਨੂੰ ਭਜਾਇਆ, ਮੁਗਲਾਂ ਨੂੰ ਭਜਾਇਆ। 12 ਵਜੇ ਦੇ ਇਤਿਹਾਸ ਸਿਰਜ ਦਿੱਤਾ ਸਿੱਖਾਂ ਨੇ ਕਿ ਜਿਨ੍ਹਾਂ ਦੀਆਂ ਧੀਆਂ ਭੈਣਾਂ ਨੂੰ ਉਹ ਆਪ ਨਹੀਂ ਬਚਾ ਸਕੇ, ਸਿੰਘ 12 ਵਜੇ ਉਹਨਾਂ ਨੂੰ ਲੁੱਟਦੇ, ਉਹਨਾਂ ਤੋਂ ਕੁੜੀਆਂ ਛੁਡਾ ਕੇ ਲਿਆਉਂਦੇ ਅਬਦਾਲੀ ਵਰਗਿਆਂ ਤੋਂ। ਮੁੜ ਕੇ ਅਬਦਾਲੀ ਵੇਖ ਨਹੀਂ ਸਕਿਆ, ਇਹ ਆ ਨਹੀਂ ਸਕਿਆ ਇਸ ਰਸਤੇ ਤੋਂ, ਦਰਰਾ ਖੈਬਰ ਦਾ ਰਸਤਾ, ਦੰਦ ਖੱਟੇ ਕਰ ਦਿੱਤੇ। ਮੁੜ ਕੇ ਨਾਮ ਹਮਾਰਾ ਤੋਲਨ ਤਕੜੀ, ਨੰਗੀ ਕਰਦ ਕਬਹੂੰ ਨਾ ਪਕੜੀ, ਚਿੜੀ ਉੜੈ ਤੋ ਹਮ ਡਟ ਜਾਏਂ, ਇਨ ਤੁਰਕਨ ਸੇ ਕੈਸੇ ਲੜ ਪਾਏਂ। ਫਿਰ ਉਹਨਾਂ ਨੂੰ ਹੀ ਇਨਕੋ ਆਬੇ ਹਯਾਤ ਦਿਓ ਹੈ, ਗਜ਼ਬ ਅਸਰ ਇਸ ਕਾ ਹਮ ਦੇਖਾ। ਇਹ ਅੰਮ੍ਰਿਤ ਦੀ ਤਾਕਤ ਸੀ, ਅਕਾਲ ਤਖਤ ਸਾਹਿਬ ਦੀ ਸਿਰਜਣਾ ਦੇ ਸਿਧਾਂਤ ਸੀ। ਫਿਰ ਇਹ ਲੜੀ ਜਦ 47 ਤੱਕ ਪਹੁੰਚੀ ਨਾ, ਆਜ਼ਾਦੀ ਮਿਲੀ। ਆਜ਼ਾਦੀ ਮਿਲ ਕੇ ਕਿਹਾ ਜੀ ਸਾਡਾ ਹੱਕ। ਤੇ ਗਾਂਧੀ ਨਹਿਰੂ ਕਹਿੰਦੇ ਤਬ ਬਾਤ ਹੋਰ ਥੀ, ਅਬ ਬਾਤ ਹੋਰ ਹੈ। ਇਹਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਕਿ ਪੈਮਾ ਸ਼ਿਕਨ, ਇਹ ਇਕੱਲਾ ਔਰੰਗਜ਼ੇਬ ਨਹੀਂ, ਇਹ ਔਰੰਗਜ਼ੇਬ ਦੀ ਬਿਰਤੀ ਹੈ, ਕਿਸੇ ਵਿੱਚ ਵੀ ਹਾਵੀ ਹੋ ਸਕਦੀ ਹੈ, ਇਹ ਕਿਸੇ ਵਿੱਚ ਵੀ ਆ ਸਕਦੀ ਹੈ। ਕਿ ਪੈਮਾ ਸ਼ਿਕਨ ਬੇਦਰੰਗ ਆਮਦਨ, ਕਹਿੰਦੇ ਇਹ ਪੈਮਾ ਸ਼ਿਕਨ ਮੁਕਰਨ ਵਾਲੇ ਨੇ, ਆਪਣੀ ਜ਼ੁਬਾਨ ਤੋਂ ਕਦਮ ਕਦਮ ਤੇ ਮੁਕਰੇ ਨੇ। ਹਮੂ ਮਰਦ ਬਾਇਦ ਸ਼ਵਦ ਸ਼ੁਕਨਵਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਇਹ ਕਾਹਦੇ ਮਰਦ ਨੇ ਜਿਨ੍ਹਾਂ ਦੇ ਢਿੱਡ ਵਿੱਚ ਕੁਝ ਹੋਰ ਤੇ ਮੂੰਹ ਤੇ ਕੁਝ ਹੋਰ ਹੈ। ਜਿਹਨੂੰ ਬਾਬਾ ਫਰੀਦ ਕਹਿੰਦੇ, ਦਿਲੋਂ ਮੁਹੱਬਤ ਜਿਨ ਸੇਈ ਸਚਿਆ, ਜਿਨ ਮਰ ਹੋਰ ਮੁਖ ਹੋਰ ਸੇ ਕਾਂਢੇ ਕਚਿਆ। ਸਾਨੂੰ ਸਾਡਾ ਹੋਮਲੈਂਡ ਨਹੀਂ ਮਿਲਿਆ, ਤੁਹਾਨੂੰ ਥਾਂ ਨਹੀਂ। ਅੱਛਾ, punjab ਨੂੰ ਸਟੇਟ ਦਾ ਦਰਜਾ ਦਿਵਾਉਣ ਵਾਸਤੇ ਕਿੱਡੀ ਬਦਕਿਸਮਤੀ ਸਾਡੀ, punjab ਨੂੰ ਸਟੇਟ ਦਾ ਦਰਜਾ ਦਿਵਾਉਣ ਵਾਸਤੇ 200 ਸਿੰਘਾਂ ਦੀ ਸ਼ਹਾਦਤਾਂ ਦੇਣੀਆਂ ਪਈਆਂ। ਇਹਨੂੰ ਸਟੇਟ ਦਾ ਦਰਜਾ ਨਹੀਂ ਦੇ ਰਹੇ ਸੀ।
punjabi ਸੂਬੇ, punjabi ਬੋਲੀ ਸੂਬਿਆਂ ਵਾਸਤੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਅੱਜ ਸਾਡੇ ਘਰਾਂ ਵਿੱਚੋਂ punjabi ਚਲੀ ਗਈ ਹੈ। ਦੱਸੋ, ਇੱਥੇ ਤੱਕ ਆ ਗਏ ਅਸੀਂ। ਜਿਹੜਾ ਦੀਨ ਦੀ ਰੱਖਿਆ ਵਾਸਤੇ, ਸੂਰਾ ਸੋ ਪਹਿਚਾਨੀਆ ਜੋ ਲੜੈ ਦੀਨ ਕੇ ਹੇਤ, ਲੜਨ ਵਾਸਤੇ ਅੱਜ ਦੀਨ ਹੋ ਗਏ ਅਸੀਂ। ਜਿਨ੍ਹਾਂ ਦੇ ਬਜ਼ੁਰਗਾਂ ਨੇ punjabi ਸੂਬੇ ਦੀ ਪ੍ਰਾਪਤੀ ਲਈ, punjabi ਸੂਬੇ ਦੀ ਮੰਗ ਵਾਸਤੇ ਸ਼ਹਾਦਤਾਂ ਦਿੱਤੀਆਂ, ਅੱਜ ਸਾਡੇ ਘਰੋਂ punjabi ਬੋਲੀ ਚਲੀ ਗਈ ਹੈ। punjabi ਬੋਲੀ ਦੇ ਸੂਬੇ ਲੱਗੇ, ਸਭ ਕੁਝ, ਕਿੰਨਾ ਕੁਝ ਨਹੀਂ ਕਰਨਾ ਪਿਆ। ਤੇ ਫਿਰ ਜਦ 1981-82 ਵਿੱਚ ਸਰਦਾਰ ਕਪੂਰ ਸਿੰਘ ਨੇ ਅਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ ਇਹ ਮੋਢੀ ਸਿੱਖਾਂ ਨਾਲ ਮਿਲ ਕੇ ਬਣਾਇਆ ਨਾ ਕਿ ਭਾਈ ਹਰ ਸਟੇਟ ਦਾ ਦਰਜਾ ਸਟੇਟ ਵਾਕਣ ਸਭ ਨੂੰ ਮਿਲ ਰਿਹਾ ਹੈ। ਬੋਲੀ ਦੇ ਆਧਾਰ ਤੇ ਸਟੇਟਾਂ ਦੀ ਵੰਡ ਹੋਈਆਂ ਨੇ, ਸਾਡੀ ਵੰਡ ਨਹੀਂ ਹੋਈ। ਸਾਡੇ ਵਿੱਚੋਂ ਅੰਬਾਲਾ ਵੀ ਖੋਹ ਲਿਆ ਗਿਆ, ਸਾਡੇ ਵਿੱਚੋਂ ਹਿਮਾਚਲ। ਪਹਿਲਾਂ ਆ ਪੌਂਟਾ ਸਾਹਿਬ 1962 ਤੱਕ punjab ਦਾ ਹਿੱਸਾ ਸੀ, ਇਹ ਸਾਰਾ ਭੰਗਾਣੀ ਤੱਕ ਸਾਰਾ ਇਹ punjab ਸੀ ਸਾਰਾ। ਇਹ ਖੋਹ ਕੇ ਹਿਮਾਚਲ, ਆ ਅਨੰਦਪੁਰ ਸਾਹਿਬ ਦੇ ਅੱਗੇ ਜਿਹੜਾ ਨੰਗਲ ਸੀ, ਇਹ punjab ਦਾ ਹਿੱਸਾ ਸੀ ਊਨਾ ਤੱਕ। ਇਹ ਸਾਰੀਆਂ ਨੈਣਾ ਦੇਵੀ ਦੀਆਂ ਪਹਾੜੀਆਂ, ਸ਼ਿਵਾਲਕ ਦੀਆਂ ਸਾਰੀਆਂ ਪਹਾੜੀਆਂ, ਇਹ punjab ਸਨ। ਇਹ punjab ਬੋਲਦਾ ਸੀ। ਇਹਨੂੰ ਵੱਢ ਕੇ ਹਿਮਾਚਲ ਬਣਾਤਾ। punjab ਦਾ ਥੱਲੜਾ ਹਿੱਸਾ ਸਾਰਾ ਹਰਿਆਣੇ ਨੂੰ ਦੇ ਦਿੱਤਾ। ਫਿਰ ਪਾਣੀ ਦੀ ਵੰਡ, ਫਿਰ ਪਾਣੀ ਛੱਡੋ, punjab ਵਿੱਚੋਂ ਚੰਡੀਗੜ੍ਹ ਖੋਹ ਕੇ ਕਿਹਾ ਜੀ ਰਾਜਨੀਤੀ, ਇਹ ਤੁਹਾਡੀ ਰਾਜਧਾਨੀ ਬਣਾਵਾਂਗੇ। ਰਹੇ ਰੱਬ ਦਾ ਨਾਂ, ਇਹਨਾਂ ਕੁਫਰੀ ਲੋਕਾਂ ਨੇ punjab ਤੋਂ ਚੰਡੀਗੜ੍ਹ ਖੋਹ ਕੇ ਵੀ ਉਹਨੂੰ ਰਾਜਧਾਨੀ ਨਹੀਂ ਦਿੱਤੀ। ਹੁਣ ਦੱਸੋ, ਸੂਈ ਦੇ ਨਿੱਕੀ ਨੋਕ ਜਿੰਨੀ ਮੰਗਾਂ ਨੇ ਸਿੱਖਾਂ ਦੀਆਂ, ਜ਼ਿਆਦਾ ਕੀ ਸੀ ਕਿ ਬਈ ਸਿੱਖਾਂ ਦੀ ਰਾਜਧਾਨੀ। ਇਹ ਹੈ ਅਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ, ਜਿੱਥੋਂ ਇਹ ਕਾਰਾ ਵਾਪਰਿਆ 84 ਦਾ। ਇਹ ਹੈ ਮੁੱਖ ਕਾਰਨ ਕਿ ਬਈ ਸਾਨੂੰ ਸਾਡੀ ਰਾਜਧਾਨੀ ਦਿਓ, ਸਟੇਟ ਦਾ ਅਧਿਕਾਰ ਸਟੇਟ ਨੂੰ ਮਿਲਣਾ ਚਾਹੀਦਾ। ਕਿਹੜਾ? ਪਾਣੀ। ਜਿਸ ਸੂਬੇ ਵਿੱਚੋਂ ਪਾਣੀ ਹੋ ਕੇ ਨਿਕਲਦਾ, ਉਸ ਸੂਬੇ ਦਾ ਹੱਕ ਪੂਰਾ ਹੁੰਦਾ ਹੈ। ਹਿਮਾਚਲ ਤੋਂ ਬਾਅਦ ਪਾਣੀ ਤੇ ਦੂਜਾ ਹੱਕ ਸਾਡਾ ਹੈ। ਤੇ ਸਾਨੂੰ ਜੇ ਪਾਣੀ ਕਿਸੇ ਹੋਰ ਖੇਤਰ ਨੂੰ ਦੇਣਾ ਵੀ, ਅਸੀਂ ਦੇਣ ਨੂੰ ਰਾਜ਼ੀ ਹਾਂ, ਪਰ ਹੱਕ ਇਹ ਹੈ ਤਿੰਨ ਹਿੱਸਾ ਸਾਡਾ ਤੇ ਇੱਕ ਹਿੱਸਾ ਕਿਸੇ ਹੋਰ ਦਾ। ਪਰ ਕੀਤਾ ਕੀ? ਤਿੰਨ ਹਿੱਸੇ ਰਾਜਸਥਾਨ ਹਰਿਆਣਾ ਨੂੰ ਦਿੱਤਾ, ਇੱਕ ਹਿੱਸਾ punjab ਨੂੰ। ਉਸ punjab ਦੇ ਪਾਣੀ ਵਿੱਚ ਵੀ ਜ਼ਹਿਰ, ਸਾਰਾ ਮਾਲਵਾ ਕੈਂਸਰ ਤੋਂ ਮਰੇ। ਜੇ ਨਹੀਂ, ਫਿਰ ਨਸ਼ੇ ਲਾ ਤੋ। ਫਿਰ ਸਿੱਖਾਂ ਨੇ ਅਨੰਦਪੁਰ ਰੈਜ਼ੋਲੂਸ਼ਨ 'ਚ ਇੱਕ ਮੰਗ ਰੱਖੀ, ਕਹਿੰਦੇ ਫਿਰ ਪਾਣੀ ਦੇਣਾ ਦਿਓ, ਪਰ ਪਾਣੀ ਦਾ ਰੈਵਨਿਊ ਸਟੇਟ ਲਏਗਾ, ਇਹ ਬਣਦਾ ਉਹਦਾ ਹੱਕ ਹੈ। ਜੇ ਅਸੀਂ ਪਾਣੀ ਵੇਚ ਰਹੇ ਹਾਂ, ਜਿੰਨੇ ਗੈਲਨ, ਜਿੰਨਾ ਕੁਇੰਟਲ ਪਾਣੀ ਜਾ ਰਿਹਾ, ਸਾਨੂੰ ਹੱਕ ਦਿਓ ਪਾਣੀ ਦਾ। ਕਹਿੰਦੇ ਜੀ ਨਹੀਂ ਦੇਵਾਂਗੇ। ਮੁਫਤ ਪਾਣੀ ਦਿੱਤਾ ਗਿਆ। ਫਿਰ ਇੱਕ ਰੈਜ਼ੋਲੂਸ਼ਨ 'ਚ ਮੰਗ ਰੱਖੀ ਗਈ, ਜੇ ਪਾਣੀ ਰਾਜਸਥਾਨ ਨੂੰ ਜਾ ਰਿਹਾ, ਕੱਲ੍ਹ ਨੂੰ ਅਸੀਂ ਰਾਜਸਥਾਨ ਸਟੇਟ ਹੈ, ਉੱਥੋਂ ਪੱਥਰ ਲੈਣ ਜਾਂਦੇ ਹਾਂ, ਫਿਰ ਸਾਨੂੰ ਪੱਥਰ ਦੇ ਪੈਸੇ ਕਿਉਂ ਦੇਣੇ ਪੈਂਦੇ ਆ? ਫਿਰ ਉਹ ਵੀ ਮਾਫ ਕਰੋ। ਸਿੱਧੀ ਜਿਹੀ ਗੱਲ ਕੀਤੀ, ਬੜੀ ਟੈਕਨੀਕਲ ਗੱਲ ਹੈ। ਜੇ ਸਾਡੇ ਸਟੇਟ ਕੋਲ ਪਾਣੀ, ਅਸੀਂ ਪਾਣੀ ਮੁਫਤ ਦੇ ਰਹੇ ਹਾਂ, ਉਹਦੇ ਕੋਲ ਪੱਥਰ ਹੈ, ਸਾਨੂੰ ਪੱਥਰ ਦਿਓ ਮੁਫਤ, ਫਿਰ ਉਹ ਪੱਥਰ ਦੇ ਪੈਸੇ ਕਿਉਂ ਲੈ? ਇਹ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਪਾਸ ਹੋਇਆ ਸੀ।
ਤੀਸਰਾ ਜਿਹੜਾ ਸੀ ਨਾ, ਕਿਸਾਨਾਂ ਦੀ ਫਸਲ ਦੀ ਕੀਮਤ ਕਿਸਾਨ ਤੈਅ ਕਰਨਗੇ, ਜਿਹੜਾ ਹੁਣ ਵੀ 2020 ਤੱਕ ਮੋਰਚੇ ਚੱਲੇ ਨੇ। ਇਹ ਉਸ ਵੇਲੇ ਅਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ ਹੈ ਕਿ ਖੇਤੀਬਾੜੀ ਕਿਸਾਨ ਦੀ ਹੈ ਤੇ ਕਿਸਾਨ ਆਪਣੀ ਫਸਲ ਦੀ ਕੀਮਤ ਆਪ ਤੈਅ, ਜਿਹਨੂੰ ਅਸੀਂ MSP ਵੀ ਕਹਿਣ ਲੱਗ ਗਏ ਹਾਂ ਅੱਜ ਦੇ ਸਮੇਂ 'ਚ। ਇਹ ਉਸ ਸਮੇਂ ਦਾ ਅਨੰਦਪੁਰ ਸਾਹਿਬ ਦਾ, ਇਹਦੇ ਵਿੱਚ ਕਿਹੜੀ ਸੂਈ ਦੇ ਨੱਕੇ ਜਿੰਨੀ ਮੰਗ ਨਹੀਂ ਹੈ ਸਿੱਖਾਂ ਦੀ? ਤੁਸੀਂ ਦੱਸੋ ਇਹਦੇ ਵਿੱਚ ਹੈ ਕੀ? ਕੋਈ ਨਿੱਜੀ ਥੋੜ੍ਹੀ ਮੰਗਿਆ, ਇੱਕ ਸਟੇਟ ਦਾ ਹੱਕ ਮੰਗਿਆ ਕਨਸਟੀਟਿਊਸ਼ਨ ਦੇ ਅਧੀਨ ਰਹਿ ਕੇ, ਬਈ ਅਸੀਂ ਕਨਸਟੀਟਿਊਸ਼ਨ ਦੀ ਰਿਸਪੈਕਟ ਕਰਦੇ ਹਾਂ, ਅਸੀਂ ਸੰਵਿਧਾਨ ਵਾਸਤੇ, ਸੰਵਿਧਾਨ ਵਿੱਚ ਰਹਿ ਕੇ। ਪਰ ਜਦ ਤੁਸੀਂ ਆਪਣੇ ਤੇ ਆਉਂਦੇ ਹੋ ਤੇ ਸੰਵਿਧਾਨ ਨੂੰ ਛਿੱਕੇ ਟੰਗ ਕੇ ਤੁਸੀਂ ਫਿਰ ਤੋਪਾਂ ਟੈਂਕਾਂ ਵੀ ਚੜ੍ਹਾ ਦਿੰਦੇ, ਫਿਰ ਉੱਥੇ ਸੰਵਿਧਾਨ ਕਿੱਥੇ ਜਾਂਦਾ? ਇਹ ਮੰਗ ਸਨ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ। ਅਸੀਂ ਕਹਿੰਦੇ ਨਹੀਂ ਜੀ, ਖਾੜਕੂ ਕੱਢਣੇ ਸੀ ਸਿਰਫ ਦਰਬਾਰ ਸਾਹਿਬ ਦੇ ਵਿੱਚੋਂ, ਸੰਤਾਂ ਨੂੰ ਕੱਢਣਾ ਸੀ। ਜੇ ਕੱਢਣਾ ਹੁੰਦਾ ਨਾ, 18 ਮਹੀਨੇ ਪਹਿਲੇ ਸਰਸੇਰਾ ਸਾਊਥ ਦੇ ਵਿੱਚ ਇੱਕ ਥਾਂ ਹੈ ਜਿੱਥੇ 6 ਮਹੀਨੇ ਲਗਾ ਕੇ ਦਰਬਾਰ ਸਾਹਿਬ ਦਾ ਰੈਪਲੀਕਾ ਤਿਆਰ ਕੀਤਾ ਗਿਆ ਸੀ। 2 ਸਾਲ ਪਹਿਲਾਂ ਦਰਬਾਰ ਸਾਹਿਬ ਦੇ ਹਮਲੇ ਦੀ ਤਿਆਰੀਆਂ ਹੋ ਗਈਆਂ ਸੀ। ਇਹ ਝੂਠ ਕੁਫਰ ਤੁਹਾਨੂੰ ਸਮਝਾਇਆ ਗਿਆ, ਪੜ੍ਹਾਇਆ ਗਿਆ ਕਿ ਦਰਬਾਰ ਸਾਹਿਬ ਤੇ ਹਮਲਾ ਨਹੀਂ ਕਰਨਾ, ਸਿਰਫ ਕੱਢਣਾ ਸੀ। ਨਹੀਂ, ਤਿਆਰੀ ਦਰਬਾਰ ਸਾਹਿਬ ਨੂੰ ਭੰਨਣ ਦੀ ਸੀ। 18 ਮਹੀਨੇ ਪਹਿਲਾਂ ਫੌਜ ਡਰਿਲ ਕਰਦੀ ਰਹੀ ਹੈ 6 ਮਹੀਨੇ ਉਸ ਰੈਪਲੀਕਾ ਦੇ ਵਿੱਚ, ਜਿੱਥੇ ਸਰਕਾਰ ਨੇ, ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਦਾ ਪੂਰਾ ਹੂਬਹੂ ਰੈਪਲੀਕਾ, ਇੱਥੋਂ ਤੱਕ ਇੱਕ ਪਾਸੇ ਜੇ ਸਰੋਵਰ 500 ਹੈ, ਦੂਸਰੇ ਪਾਸੇ 490, ਇੰਨੀ ਬਰੀਕੀ ਰੱਖੀ ਗਈ, ਇੰਨੇ ਸੂਈਏ ਸਨ, ਇੰਨੀ ਇੰਟੈਲੀਜੈਂਸ ਸੀ ਦਰਬਾਰ ਸਾਹਿਬ ਤੇ, ਇੱਕ ਇੱਕ ਚੀਜ਼ ਨੋਟ ਕਰਕੇ ਦਰਬਾਰ ਸਾਹਿਬ ਦਾ ਰੈਪਲੀਕਾ ਬਣਾਇਆ ਗਿਆ ਸਾਊਥ ਵਿੱਚ। ਉੱਥੇ ਡਰਿਲ ਕੀਤੀ 6 ਮਹੀਨੇ ਫੌਜ ਨੇ ਕਿ ਇਹਨੂੰ ਮਾਰਨਾ, ਜਿੱਤਣਾ ਕਿਵੇਂ ਹੈ, ਇਹਨੂੰ ਕਾਬੂ ਕਿਵੇਂ ਕਰਨਾ ਹੈ। ਇਹ ਭੁਲੇਖੇ ਨੇ ਕਿ ਜੀ ਕਿਸੇ ਨੂੰ ਕੱਢਣਾ ਸੀ ਬਾਹਰ। ਜੇ ਕੱਢਣਾ ਹੁੰਦਾ ਨਾ, ਬੱਤੀ ਬੰਦ ਕਰ ਦਿੰਦੇ, ਰਾਸ਼ਨ ਪਾਣੀ ਬੰਦ ਕਰ ਦਿੰਦੇ, ਬੜੇ ਤਰੀਕੇ ਸਨ। ਇਹ 3 ਦਿਨ ਪਹਿਲਾਂ ਅਜੀਤ ਅਖਬਾਰ ਦੇ ਵਿੱਚ ਇੱਕ ਆਰਟੀਕਲ ਵੀ ਛਪਿਆ, ਪੜ੍ਹ ਕੇ ਦੇਖਿਓ ਤੁਸੀਂ, ਬੜੀਆਂ ਸਾਰੀਆਂ। ਅੱਛਾ, ਜਨਰਲ ਵੈਦਿਆ ਉੱਥੇ ਹੈ, ਜਨਰਲ ਬਰਾੜ ਉੱਥੇ ਹੈ, ਇਹਨਾਂ ਦੀਆਂ ਲਿਖਤਾਂ ਪੜ੍ਹ ਲਿਓ ਕਦੀ, ਹਾਸਾ ਵੀ ਆਉਂਦਾ ਹੈ। ਜਿਸ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਲਿਖਾਰੀ ਆਇਆ ਸੀ ਨਾ, ਜਿਹਨੇ ਜੰਗਨਾਮਾ ਲਿਖਿਆ, ਸਿੱਖਾਂ ਨੂੰ ਕੁੱਤੇ ਕਹਿੰਦਾ ਉਹ, ਕੁੱਤੇ ਸੱਗ ਕਿਹਾ ਉਹਨੇ ਸਾਨੂੰ, ਇੰਨਾ ਮਾੜਾ ਆਖਦਾ ਹੈ। ਪਰ ਸਿੱਖਾਂ ਨੂੰ ਕੁੱਤੇ ਆਖਦੇ ਆਖਦੇ ਵੀ ਉਹਦੀ ਕਲਮ ਸਿੱਖਾਂ ਦੀ ਤਾਰੀਫ ਦੇ ਕਸੀਦੇ ਲਿਖਣ ਤੋਂ ਰੁਕ ਨਹੀਂ ਸਕੀ, ਮਜਬੂਰ ਹੋ ਗਈ, ਉਹਦੀ ਕਲਮ ਤੁਰੀ। ਜਨਰਲ ਬਰਾੜ ਜਿਹੜਾ ਆਗੂ ਬਣ ਕੇ ਆਇਆ ਫੌਜਾਂ ਦਾ ਚੜ੍ਹਾਉਣ ਵਾਸਤੇ, ਉਹ ਵੀ ਕਿਤਾਬ ਲਿਖਦਾ ਹੈ। ਉਹ ਸਿੱਖਾਂ ਨੂੰ 100 ਵਾਰੀ ਮਾੜਾ ਕਹਿ ਦੇ, ਪਰ ਉਹਦੀ ਕਲਮ ਵੀ ਸਿੱਖਾਂ ਦੀ ਤਾਰੀਫ ਕਰਨ ਤੋਂ ਨਹੀਂ ਰੁਕਦੀ। ਇੱਕੋ ਜਿਹਾ ਜਾਪਦਾ ਹੈ ਕਿ ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਦਾ ਜੰਗਨਾਮਾ, ਜਿਹਨੂੰ ਸ਼ਾਹਨਾਮਾ ਵੀ, ਤੇ ਜਨਰਲ ਬਰਾੜ ਦੀ ਜਿਹੜਾ ਕੁਫਰ, ਉਹ ਬਰਾੜ ਚੜ੍ਹ ਕੇ ਆਇਆ, ਜਿਹੜਾ ਫੌਜਾਂ ਦੇ ਇੰਦਰਾ ਗਾਂਧੀ ਦਾ ਬਣ ਕੇ ਆਇਆ ਅੱਗੇ, ਹੁਣ ਇਹ ਤਿਆਰੀ 1981 ਦੀ ਹੈ, 82 ਦੀ ਹੈ। ਅੱਛਾ, ਫਿਰ ਜੇ ਦਰਬਾਰ ਸਾਹਿਬ ਹੀ ਖਾਲੀ ਕਰਨਾ ਸੀ, ਕੋਈ ਇਸ ਸਵਾਲ ਦਾ ਜਵਾਬ ਤੇ ਦੇ ਨਾ ਸਾਨੂੰ ਕਿ ਬਾਕੀ 3 ਦਰਜਨ ਇਤਿਹਾਸਕ ਗੁਰਦੁਆਰਿਆਂ ਤੇ ਕਿਉਂ ਹਮਲਾ ਕੀਤਾ ਗਿਆ? ਬਈ ਇਹਦਾ ਜਵਾਬ ਤੇ ਦਿਓ ਨਾ। ਜੇ ਦਰਬਾਰ ਸਾਹਿਬ ਤੇ ਹੀ ਤੁਹਾਨੂੰ ਅੱਖ ਸੀ, ਜੇ ਇੱਥੋਂ ਕੁਝ ਖਾਲੀ ਕਰਾਉਣਾ ਸੀ ਤੁਸੀਂ, ਸਿਰਫ ਨਿੱਕੀ ਜਿਹੀ ਗੱਲ ਸਾਨੂੰ ਇਹ ਦਲੀਲ ਤੇ ਦੇ ਦਿਓ, 33 ਗੁਰਦੁਆਰੇ ਤੁਸੀਂ ਕਿਉਂ ਇਤਿਹਾਸਕ ਹਮਲਾ ਕੀਤਾ, ਕਿਉਂ ਘੇਰਾਬੰਦੀ ਕੀਤੀ? ਅੱਛਾ, ਜੇ ਕਿਸੇ ਨੂੰ ਬਾਹਰ ਕੱਢਣਾ ਸੀ, ਫਿਰ ਤੋਪਾਂ ਦਾ ਕੀ ਕੰਮ? ਅੱਛਾ, ਸਿੱਖ ਰੈਫਰੈਂਸ ਲਾਇਬ੍ਰੇਰੀ ਤੋਂ ਤੁਹਾਡਾ ਕੀ ਰਾਬਤਾ ਸੀ ਭਾਈ, ਜਿਹਨੂੰ ਸਾੜਤਾ ਤੁਸੀਂ? ਅੱਜ 6 ਜੂਨ ਹੈ, ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਅੱਗ ਲਾਤੀ ਸੀ, ਸਾੜਿਆ ਸੀ ਅੱਜ ਦੇ ਦਿਨ 6-7। ਲੁੱਟਿਆ ਗਿਆ ਪਹਿਲਾਂ, ਤੋਸ਼ਾਖਾਨਾ ਲੁੱਟਿਆ ਗਿਆ। ਭਾਈ ਗੁਰਦਾਸ ਦੀਆਂ ਹੱਥ ਲਿਖਤਾਂ ਅੱਜ ਤੱਕ ਨਹੀਂ ਲੱਭੀਆਂ, ਭਾਈ ਨੰਦ ਲਾਲ ਦੀਆਂ ਹੱਥ ਲਿਖਤਾਂ ਅੱਜ ਤੱਕ ਨਹੀਂ ਲੱਭੀਆਂ। ਪੁਰਾਤਨ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਸੌ ਸਰੂਪ ਹੱਥ ਲਿਖਤ ਚੱਕੇ ਗਏ, ਅੱਜ ਤੱਕ ਨਹੀਂ ਸਾਨੂੰ ਲੱਭੇ। ਸਿੱਖ ਇਤਿਹਾਸ ਦੇ ਇੰਨੇ ਇੰਪੋਰਟੈਂਟ ਖਰੜੇ ਜਿਹੜੇ ਸਿੱਖ ਇਤਿਹਾਸ ਦੀ ਗਵਾਹੀਆਂ ਭਰਨੀਆਂ ਸਨ, ਉਹ ਨਹੀਂ ਅੱਜ ਤੱਕ ਲੱਭੇ। ਸਾਜ਼ਿਸ਼ ਸੀ ਇਹ। ਦਸਤਾਰ ਤੇ ਅਕਾਲ ਤਖਤ ਰੜਕਦਾ ਸੀ ਬੀਬੀ ਦੀ ਅੱਖਾਂ 'ਚ। ਅੱਛਾ, ਜੇ ਖਾਲੀ ਕਰਾਣਾ ਸੀ, ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦਾ ਦਿਨ ਕਿਉਂ ਚੁਣਿਆ ਗਿਆ? ਐਤਵਾਰ ਦਾ ਦਿਨ ਕਿਉਂ ਚੁਣਿਆ ਗਿਆ? 1, 2, 3 ਕਰਫਿਊ ਢਿੱਲਾ ਰੱਖ ਕੇ ਸਾਰਿਆਂ ਨੂੰ ਦਰਬਾਰ ਸਾਹਿਬ ਆਉਣ ਦੀ ਛੁੱਟ ਕਿਉਂ ਦਿੱਤੀ ਗਈ ਤੇ 3 ਦਿਨ ਇੱਕਦਮ ਕਰਫਿਊ ਲਾ ਕੇ ਬੰਦ ਕਿਉਂ ਕਰਤਾ ਗਿਆ? ਅੰਦਰ ਦੇ ਅੰਦਰ, ਬਾਹਰ ਦੇ ਬਾਹਰ। ਜਿੰਨੇ ਜ਼ਿਆਦਾ ਮੈਂ ਸਿੱਖ ਮਾਰਾਂਗੀ, ਉਨਾ ਜ਼ਿਆਦਾ ਸਬਕ ਮੈਂ ਸਿਖਾਵਾਂਗੀ। ਰੜਕਦੀ ਸੀ ਦਸਤਾਰਾਂ ਅੱਖਾਂ ਦੇ ਵਿੱਚ। ਇਹ ਭਾਵਨਾ ਸੀ ਉਹਨਾਂ ਦੇ ਖਤਮ ਕਰਨ ਦੀ। ਇਸ ਗੱਲ ਨੂੰ ਸਮਝਿਓ। ਔਰ ਅੱਜ ਵੀ।